ਮੈਂ ਮੰਗਲ ਸਿੰਘ, ਸਰਪੰਚ ਪਿੰਡ ਖੁਜਾਲਾ, ਮਹਾਰਾਜ ਦੇ ਵਿਆਹ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਸਮੂਹ ਗੁਰਦਾਸਪੁਰ ਜ਼ਿਲ੍ਹਾ, ਗੁਰੂ ਮਹਾਰਾਜ ਦੇ ਵਿਆਹ ਦੀਆਂ ਪੂਰਬ ਦੀਆਂ ਲੱਖ ਲੱਖ ਵਧਾਈਆਂ। ਸੰਗਤਾਂ ਜੋ ਦੇਸ਼ ਪ੍ਰਦੇਸ਼ ਵਿੱਚ ਵਸਦੀਆਂ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਜੋ ਮਹਾਰਾਜ ਦਾ ਹੁਕਮ ਆ, ਕਿਰਤ ਕਰੋ, ਵੰਡ ਛਕੋ, ਗੁਰਬਾਣੀ ਪੜ੍ਹੋ, ਇਹਦੇ ਨਾਲ ਗੁਰਬਾਣੀ ਤੇ ਬਾਣੀ ਨਾਲ ਜੁੜੋ। ਚੰਗੇ ਕੰਮ ਜਿਹੜੇ ਆ, ਜਿੱਦਾਂ ਗੁਰੂ ਮਹਾਰਾਜ ਨੇ ਰੀਤਾਂ ਪਾਈਆਂ, ਉਹ ਕਰਨੀਆਂ ਚਾਹੀਦੀਆਂ। ਜੋ ਮੇਲਾ ਮਹਾਰਾਜ ਜੀ ਦਾ ਆਇਆ ਵਾ, ਉਹਨੂੰ ਮੇਲੇ ਦੇ ਰੂਪ 'ਚ ਹੀ ਜਾਣਾ ਚਾਹੀਦਾ। ਜਿਹੜੇ ਕੋਈ ਨਸ਼ਾ ਕਰਕੇ ਵੀਰ ਜਾਂਦੇ ਆ ਜਾਂ ਕੋਈ ਚੋਰੀਆਂ ਕਰਦੇ ਆ ਜਾਂ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਬੰਦੇ ਕੋਲ ਤਾਂ ਨਹੀਂ, ਪਰਮਾਤਮਾ ਕੋਲ ਤਾਂ ਜ਼ਰੂਰ ਡਰਨਾ ਚਾਹੀਦਾ। ਇਸ ਕਰਕੇ ਆਪਾਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਤੇ ਹੁੰਮ ਹੁਮਾ ਕੇ ਜਾਓ, ਮਹਾਰਾਜ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।